Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਤੁਹਾਡੇ ਨਾਲ ਹਰ ਰੋਜ਼ ਦੋ ਤੋਂ ਤਿੰਨ ਕਥਾਵਾਂ ਸਾਂਝੀਆਂ ਕਰੀਦੀਆਂ ਹਨ, ਜਿਸ ਦਾ ਕਿ ਇਹ ਭਾਵ ਹੈ ਕਿ ਅਸੀਂ ਗੁਰੂ ਵਾਲੇ ਬਣੀਏ, ਨਾਮ ਜਪੀਏ, ਜੋ ਅਸੀਂ ਇਸ ਸੰਸਾਰ 'ਤੇ ਕਰਨ ਆਏ ਹਾਂ। ਬਾਕੀ ਤਾਂ ਦੁਨਿਆਵੀ ਕੰਮ ਕਦੇ ਮੁੱਕਣੇ ਹੀ ਨਹੀਂ, ਚਾਹੇ ਬੰਦਾ ਅੱਜ ਚਲਾ ਜਾਵੇ, ਚਾਹੇ ਕੱਲ੍ਹ, ਪਰ ਜਦ ਤੱਕ ਉਹ ਜਿੰਦਾ ਹੈ ਨਾ, ਇਹ ਦੁਨਿਆਵੀ ਕੰਮ ਕਦੇ ਨਹੀਂ ਮੁੱਕ ਸਕਦੇ। ਅਤੇ ਜਿਸ ਦਿਨ ਪਰਮਾਤਮਾ ਨੇ ਇਸ ਸਰੀਰ ਵਿੱਚੋਂ ਸਾਹ ਕੱਢ ਲੈਣੇ ਹਨ, ਅਤੇ ਇਸ ਬੰਦੇ ਦੇ ਸਾਰੇ ਹੀ ਕੰਮ ਮੁੱਕ ਜਾਣੇ ਹਨ। ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਾਂਗੇ ਕਿ ਬੰਦੇ ਨੂੰ ਕਿੰਨੀ ਮੈਂ ਮੈਂ, ਮੇਰਾ ਮੇਰਾ, ਵੀ ਸਭ ਕੁਝ ਮੇਰਾ ਹੁੰਦਾ ਹੈ। ਇਹ ਤੁਹਾਡੇ ਨਾਲ ਇੱਕ ਅਸਲੀ ਦੁਨਿਆਵਿਕ ਗੱਲ ਸਾਂਝੀ ਕਰਾਂਗੇ, ਜੋ ਕਿ ਅਸੀਂ ਆਪਣੀ ਅੱਖੀਂ ਵੇਖੀ ਹੋਈ ਹੈ। ਇੱਕ ਨਾ ਪਿੰਡ ਵਿੱਚ ਇੱਕ ਔਰਤ ਰਹਿੰਦੀ ਸੀ, ਪੂਰਾ ਪਰਿਵਾਰ ਸੀ, ਖੁਸ਼ਹਾਲ ਪਰਿਵਾਰ ਜਿਹਨੂੰ ਕਿਹਾ ਜਾਂਦਾ ਹੈ। ਪਰ ਕਹਿੰਦੇ ਨਾ ਸੰਤੁਸ਼ਟੀ, ਸਬਰ ਇਹ ਨਹੀਂ ਸੀ ਵੀ ਸਬਰ ਤਾਂ ਬੰਦੇ ਨੂੰ ਕਦੇ ਆਉਂਦਾ ਹੀ ਨਹੀਂ ਹੈ। ਬਸ ਵੀ ਇਹ ਵੀ ਮੇਰਾ ਹੋ ਜੇ, ਬਹੁਤਾ ਬਹੁਤਾ ਬਹੁਤਾ, ਵੀ ਜਿਹਦੇ ਕੋਲ ਜ਼ਿਆਦਾ ਪੈਸਾ ਹੈ ਉਹ ਕਹਿੰਦਾ ਹੋਰ ਵੀ ਬਹੁਤਾ, ਜਿਹਦੇ ਕੋਲ ਘੱਟ ਹੈ ਉਹਨੂੰ ਸਬਰ ਹੈ, ਸੰਤੁਸ਼ਟੀ ਹੈ, ਕਿਉਂਕਿ ਉਹਨੂੰ ਆਪਣੇ ਰੱਬ ਉੱਤੇ ਵਿਸ਼ਵਾਸ ਹੈ ਵੀ ਜਿੰਨਾ ਦਿੱਤਾ ਮਾਲਕ ਨੇ ਬਹੁਤ ਹੀ ਚੰਗਾ ਹੈ ਕਿ ਸਾਨੂੰ ਇੰਨੇ ਜੋਗਾ ਹੀ ਕੀਤਾ। ਬਲਕਿ ਸ਼ੁਕਰਾਨਾ ਕਰਨ ਦੀ ਬਜਾਏ ਉਹ ਕਹਿੰਦਾ ਵੀ ਹੋਰ ਪਰਮਾਤਮਾ ਹੋਰ, ਵੀ ਮੰਗਣ ਦੀ ਜਾਚ ਇਹ ਹੈ ਵੀ ਬਸ ਮੰਗੀ ਜਾਣਾ ਅਤੇ ਉਹਦੇ ਬਦਲੇ ਅਸੀਂ ਕੁਛ ਕਰਮ ਨਹੀਂ ਕਰਦੇ ਹੈਗੇ। ਪਰਮਾਤਮਾ ਰੱਬ ਸਾਡੇ ਤੋਂ ਕੀ ਚਾਹੁੰਦੇ ਹਨ ਕਿ ਅਸੀਂ ਅੰਮ੍ਰਿਤ ਛਕੀਏ, ਨਾਮ ਜਪੀਏ, ਗੁਰੂ ਵਾਲੇ ਬਣੀਏ, ਕਿਸੇ ਦਾ ਬੁਰਾ ਨਾ ਕਰੀਏ, ਨਾ ਦੇਖੀਏ। ਸੁਣਨਾ ਵੀ ਪਾਪ ਲਿਖਿਆ ਹੈ ਗੁਰਬਾਣੀ ਵਿੱਚ ਬੁਰਾਈ ਕਿਸੇ ਦੀ, ਅਤੇ ਅਸੀਂ ਇਹਨਾਂ ਗੱਲਾਂ 'ਚੋਂ ਹੀ ਸਵਾਦ ਲੈਂਦੇ ਹਾਂ। ਉਹ ਔਰਤ ਨੇ ਕੀ ਕਰਨਾ, ਨਾ ਪਾਠ ਕਰਨਾ, ਨਾ ਕੁਛ ਕਰਨਾ, ਬਸ ਪਰਮਾਤਮਾ ਵੱਲੋਂ ਹੀ ਕਿਸਮਤ ਚੰਗੀ ਸੀ। ਕਹਿੰਦੇ ਨਾ ਕਿ ਰੱਬ ਕੋਲੋਂ ਕੀ ਮੰਗਿਆ ਹੈ, ਉਹਨੇ ਕਿਹਾ ਕਿ ਰੱਬਾ ਮੇਰੀ ਕਿਸਮਤ ਚੰਗੀ ਲਿਖ ਦੀਂ, ਮੇਰਾ ਹੁਸਨ ਅਤੇ ਮੇਰੀ ਸ਼ਕਲ ਵੱਲ ਨਾ ਧਿਆਨ ਦੇਈਂ, ਬਸ ਰੱਬਾ ਮੈਂ ਤੇਰੇ ਕੋਲ ਸਿਰਫ ਆਪਣੇ ਕਰਮ ਚੰਗੇ ਮੰਗੇ ਹਨ, ਵੀ ਕਰਮ ਚੰਗੇ ਹਨ, ਕੰਮਕਾਰ ਵਧੀਆ ਹੈ, ਸਭ ਕੁਛ ਵਧੀਆ ਸੀ। ਪਰ ਕਹਿੰਦੇ ਨਾ ਕਿ ਸ਼ਕਲ, ਸ਼ਕਲ ਤਾਂ ਬੰਦੇ ਦੀ ਰੱਬ ਜਿੱਦਾਂ ਦੀ ਬਣਾ ਦਿੰਦਾ ਹੈ, ਉਹਨੂੰ ਸਵੀਕਾਰ ਕਰਨਾ ਚਾਹੀਦਾ ਹੈ। ਕੁਦਰਤ ਦੇ ਵਿਰੁੱਧ ਨਹੀਂ ਜਾਣਾ ਚਾਹੀਦਾ। ਜੋ ਰੱਬ ਨੇ ਲਿਖਤਾ ਬਸ ਉਹਦੇ ਵਿੱਚ ਸੰਤੁਸ਼ਟੀ ਕਰੋ, ਉਹਦੇ ਵਿਰੁੱਧ ਨਾ ਜਾਓ। ਉਹ ਬੀਬੀ ਨੇ ਕੀ ਕਰਨਾ ਵੀ ਬਸ ਮੇਰਾ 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 ਹੀ ਕਰਦੇ ਰਹਿਣਾ। ਜੇ ਕਿਸੇ ਨੇ ਉਹਦੇ ਕੋਲ ਪੈਸੇ ਲੈਣੇ, ਜਿਵੇਂ ਬਹੁਤ ਅਮੀਰ ਸੀ, ਕਿਸੇ ਗਰੀਬ ਨੂੰ ਲੋੜ ਹੁੰਦੀ ਸੀ ਪੈਸਿਆਂ ਦੀ, ਅਤੇ ਉਹਨੇ ਉਹਦਾ ਡਬਲ ਵਿਆਜ ਲੈ ਕੇ ਉਹ ਪੈਸੇ ਲੈਣੇ।
ਇੱਦਾਂ ਕਰਦੇ ਕਰਦੇ ਉਹਨੇ ਪੈਸਾ ਤਾਂ ਬਹੁਤ ਜਮ੍ਹਾਂ ਕਰ ਲਿਆ, ਪਰ ਰੱਬ ਦਾ ਨਾਮ ਨਹੀਂ ਕਮਾਇਆ ਹੈਗਾ ਵੀ ਜੋ ਉਹਦੇ ਬੁਢਾਪੇ ਦੇ ਸਮੇਂ ਉਹਦੇ ਕੰਮ ਆਉਣਾ ਹੈ। ਬਿਲਕੁਲ ਨਹੀਂ ਰੱਬ ਦਾ ਨਾਮ ਕਮਾਇਆ। ਪੈਸਾ ਤਾਂ ਬਹੁਤ ਹੀ ਕਮਾ ਲਿਆ, ਪੈਸੇ ਦਾ ਕੋਈ ਅੰਤ ਨਹੀਂ ਸੀਗੀ। ਪਰ ਜਦੋਂ ਹੁਣ ਉਮਰ ਢਲ ਜਾਂਦੀ ਹੈ, ਜਵਾਨੀ ਢਲ ਜਾਂਦੀ ਹੈ, ਉਸ ਤੋਂ ਬਾਅਦ ਬੁਢਾਪੇ ਦਾ ਪਹਿਰ ਸ਼ੁਰੂ ਹੁੰਦਾ ਹੈ। ਉਦੋਂ ਉਹ ਬਜ਼ੁਰਗ ਔਰਤ ਬਿਮਾਰ ਰਹਿਣ ਲੱਗ ਗਈ, ਬਹੁਤ ਹੀ ਜ਼ਿਆਦਾ ਬਿਮਾਰ ਰਹਿਣ ਲੱਗ ਗਈ। ਉਹਨੂੰ ਫਿਰ ਆਪਣੇ ਕੀਤੇ ਹੋਏ ਪਾਪ, ਕਹਿੰਦੇ ਨਾ, ਇੱਕ ਇੱਕ ਕਰਕੇ ਚੇਤੇ ਆਉਂਦੇ ਵੀ ਮੈਂ ਆਹ ਗਲਤ ਕੀਤਾ ਸੀ। ਜਦੋਂ ਬੰਦੇ ਨੂੰ ਸਮਝ ਆਉਣ ਲੱਗਦੀ ਹੈ, ਉਹਨੂੰ ਪਤਾ ਲੱਗਦਾ ਹੈ ਕਿ ਆਹ ਗਲਤੀ ਮੇਰੇ ਕੋਲ ਹੋਈ ਹੈ, ਉਹਦੀ ਸਜ਼ਾ ਮੈਨੂੰ ਜ਼ਰੂਰ ਮਿਲੇਗੀ। ਇਹ ਦੁਨੀਆ ਕਰਤਾ ਧਰਤਾ ਜੋ ਰੱਬ ਹੈ, ਜਿਸ ਨੇ ਇਹ ਦੁਨੀਆ ਬਣਾਈ ਹੈ, ਪਾਪ ਪੁੰਨ ਦਾ ਲੇਖਾ ਜੋਖਾ ਇੱਥੇ ਹੀ ਹੈ, ਇੱਥੇ ਹੀ ਸਭ ਨੇ ਮੁੱਕ ਜਾਣਾ ਹੈ। ਪਾਪ ਪੁੰਨ ਸਭ ਕੁਛ ਉਹਦੇ ਵਿੱਚ ਹੀ ਹੈ। ਜੋ ਉਹਦੀ ਰਜ਼ਾ ਵਿੱਚ ਰਹਿ ਗਿਆ, ਉਹ ਤਰ ਗਿਆ ਅਤੇ ਜੋ ਉਹਦੀ ਰਜ਼ਾ ਵਿੱਚ ਨਾ ਹੋਇਆ ਜਾਂ ਉਹਦੀ ਨਜ਼ਰ ਦੀ ਮਿਹਰ ਦੀ ਨਜ਼ਰ ਨਾ ਪਈ, ਤਾਂ ਬਸ ਫਿਰ ਬੰਦਾ ਕੱਖ ਵੀ ਨਹੀਂ ਹੈ। ਬਹੁਤ ਬਿਮਾਰ ਰਹਿਣ ਲੱਗ ਪਈ ਅਤੇ ਫਿਰ ਵੀ ਉਹਦੀ ਲਾਲਸਾ ਸੀ ਨਾ ਪੈਸੇ ਪ੍ਰਤੀ, ਉਹ ਨਹੀਂ ਸੀ ਖਤਮ ਹੋ ਰਹੀ। ਰੱਬ ਦਾ ਨਾਮ ਵੀ ਲੈਣਾ, ਪਰ ਇਹੋ ਜਿਹੇ ਕੰਮ ਵੀ ਕਰਨੇ ਕਿ ਗਰੀਬਾਂ ਦਾ ਖੂਨ ਪਸੀਨਾ ਵੀ ਵਿਆਜ ਵੱਧ ਤੋਂ ਵੱਧ ਖਾਣਾ। ਇਹ ਜਿਹੜਾ ਵਿਆਜ ਖਾਂਦੇ ਹਾਂ ਨਾ, ਕਿਸੇ ਨਾਲ ਧੋਖਾ ਕਰਕੇ, ਠੱਗੀਆਂ ਕਰਕੇ, ਇਹ ਸਾਡੇ ਬੱਚਿਆਂ 'ਤੇ ਨਿਕਲ ਜਾਂਦਾ ਹੈ ਜਾਂ ਫਿਰ ਸਾਡੇ 'ਤੇ ਹੀ ਨਿਕਲਦਾ ਹੈ। ਅਤੇ ਇੰਨੀ ਮਾੜੀ ਦੁਰਦਸ਼ਾ ਹੋ ਗਈ ਨਾ ਉਸ ਬੀਬੀ ਦੀ ਕਿ ਪੁੱਛੋ ਹੀ ਕੁਛ ਨਾ। ਬਹੁਤੇ ਪੰਡਤਾਂ ਨੂੰ ਦਿਖਾਇਆ ਹੋਣਾ ਜਾਂ ਕੋਈ ਕਿਸੇ ਕੋਲ ਪੁੱਛਣਾ ਪਵਾਈ, ਉਹਨਾਂ ਨੇ ਕਿਹਾ ਘਰੇ ਪਾਠ ਕਰਾਓ, ਤੁਸੀਂ ਸੇਵਾ ਕਰੋ, ਜਿੰਨੀ ਹੋ ਸਕਦੀ ਹੈ ਨਾ ਤੁਸੀਂ ਸੇਵਾ ਕਰੋ। ਪਰ ਮਨ ਜਿਹੜਾ ਟਿਕੇ ਤਾਂ ਹੀ ਤਾਂ ਸੇਵਾ ਹੋਵੇ। ਜੇ ਮਨ ਪਰਮਾਤਮਾ ਦੇ ਨਾਲ ਲੱਗੇ ਤਾਂ ਸੇਵਾ ਹੋਵੇ। ਮਨ ਤਾਂ ਸਾਡਾ ਭਟਕਦਾ ਰਹਿੰਦਾ ਹੈ ਇੱਧਰ ਉੱਧਰ। ਜੇ ਘਰ ਵਿੱਚ ਪਾਠ ਵੀ ਰਖਾਇਆ ਹੋਵੇ ਨਾ, ਤਾਂ ਵੀ ਸਾਡੇ 100 ਕੰਮ ਨਹੀਂ ਮੁੱਕਦੇ। ਉਹ ਰੱਬ ਕੋਲ ਬੈਠਣ ਦਾ ਟਾਈਮ ਕਿਸੇ ਕੋਲ ਵੀ ਨਹੀਂ ਹੁੰਦਾ। ਮੈਂ ਵੇਖਿਆ ਹੈ, ਲੋਕਾਂ ਨੇ ਪਾਠ ਰਖਾਏ ਹੁੰਦੇ ਹਨ ਘਰੇ, ਕੋਈ ਰਿਸ਼ਤੇਦਾਰ ਆ ਗਏ, ਉਹਦੀ ਸੇਵਾ ਭਾਵਨਾ 'ਚ ਲੱਗ ਜਾਣਾ, ਉਹਦੀ ਸੇਵਾ ਕਰੀ ਜਾਣੀ ਵੀ ਚਾਹ ਦਿਓ, ਪਾਣੀ ਦਿਓ। ਅਤੇ ਜਿਹੜਾ ਪਰਮਾਤਮਾ ਖੁਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਘਰੇ ਲਿਆਏ ਹਨ, ਉਹਦੀ ਸੇਵਾ ਕਿਹਨੇ ਕਰਨੀ ਹੈ? ਉਹਦੀ ਸੇਵਾ ਲਈ ਅਸੀਂ ਰੱਖੀਆਂ ਹੁੰਦੀਆਂ ਹਨ ਨਾ, ਘਰ ਦੇ ਜਿਹੜੇ ਨੌਕਰ ਚਾਕਰ ਹੁੰਦੇ ਹਨ ਜਾਂ ਕੋਈ ਕੰਮ ਕਰਨ ਵਾਲੇ, ਉਹ ਸੇਵਾ ਕਰਦੇ ਨੇ ਅਤੇ ਫਲ ਵੀ ਤਾਂ ਉਹਨਾਂ ਨੇ ਲੈਣਾ ਹੈ ਜਿਨ੍ਹਾਂ ਨੇ ਸੇਵਾ ਕੀਤੀ ਹੈ। ਇਸ ਕਰਕੇ ਜਦੋਂ ਵੀ ਪਾਠ ਕਰਾਓ ਨਾ, ਖੁਦ ਕੋਲ ਬੈਠ ਕੇ ਸੁਣਨਾ ਚਾਹੀਦਾ ਹੈ ਪਾਠ ਸਾਨੂੰ ਵੀ ਅਸੀਂ ਪਾਠ ਕਰਾ ਰਹੇ ਹਾਂ। ਉਸ ਮਾਤਾ ਨੂੰ ਇਹੋ ਜਿਹੀ ਪਰਮਾਤਮਾ ਵੱਲੋਂ ਬਿਰਤੀ ਲੱਗੀ ਨਾ ਕਿ ਉਹ ਰੱਬ ਦੇ ਚਰਨੀਂ ਪੈ ਗਈ, ਆਪਣੀਆਂ ਗਲਤੀਆਂ ਦਾ ਇੱਕ ਇੱਕ ਦਾ ਪਛਤਾਵਾ ਕੀਤਾ। ਪਾਠ ਚੱਲ ਰਿਹਾ ਸੀ ਅਖੰਡ ਪਾਠ ਸਾਹਿਬ, 3 ਦਿਨ ਲਗਾਤਾਰ ਉਸ ਮਾਤਾ ਨੇ ਆਪਣਾ ਪਛਤਾਵਾ ਕੀਤਾ ਕਿ ਬਾਬਾ ਜੀ, ਜੋ ਮੇਰੇ ਕੋਲ ਗਲਤੀਆਂ ਹੋ ਗਈਆਂ ਹਨ, ਭੁੱਲਾਂ ਚੁੱਕਾਂ ਦੀ ਖਮਾ ਕਰਨਾ Waheguru, ਮੈਨੂੰ ਸਿਰਫ ਤੰਦਰੁਸਤ ਚਾਹੀਦਾ ਹੈ, ਮੈਨੂੰ ਧਨ ਦੌਲਤ ਨਾਲ ਕੋਈ ਮੋਹ ਪਿਆਰ ਨਹੀਂ ਹੈ।
ਫਿਰ ਉਸ ਮਾਤਾ ਜੀ ਨੇ ਲੰਗਰ ਲਗਾਏ। ਜਿੱਥੇ ਵੀ ਕਿਤੇ ਉਹਨਾਂ ਨੂੰ ਕੋਈ ਬਜ਼ੁਰਗ, ਗਰੀਬ, ਬਿਮਾਰ ਦਿਸਦਾ, ਉਹਦਾ ਇਲਾਜ ਕਰਵਾਉਂਦੇ। ਇੱਦਾਂ ਅਸੀਂ ਕਿਸੇ ਦਾ ਇਲਾਜ ਨਹੀਂ ਕਰਾ ਰਹੇ, ਅਸੀਂ ਆਪਣਾ ਇਲਾਜ ਸਮਝ ਲਓ ਕਰਾ ਰਹੇ ਹਾਂ ਉਸ ਪਰਮਾਤਮਾ ਦੇ ਕੋਲੋਂ। ਇਹ ਵੀ ਦੇਣੇ ਅਤੇ ਲੈਣੇ ਇੱਥੇ ਹੀ ਹੁੰਦੇ ਨੇ। ਜੇ ਅਸੀਂ ਕਿਸੇ ਦਾ ਭਲਾ ਕੀਤਾ ਹੈ ਤਾਂ ਸਾਡੇ ਲਈ ਵੀ ਭਲਾ ਹੈ, ਜੇ ਕਿਸੇ ਦਾ ਬੁਰਾ ਕੀਤਾ ਹੈ ਤਾਂ ਸਾਡੇ ਲਈ ਵੀ ਬੁਰਾ ਹੈ। ਇਸ ਕਰਕੇ ਪਰਮਾਤਮਾ ਦਾ ਨਾਮ ਲਿਆ ਕਰੋ ਜਿੰਨਾ ਹੋ ਸਕਦਾ ਹੈ। ਪਤਾ ਨਹੀਂ ਕਦੋਂ ਇਹ ਸਾਹ ਮੁੱਕ ਜਾਣੀ ਹੈ, ਸਾਹਾਂ ਦੀ ਡੋਰੀ ਕਦੋਂ ਛੁੱਟ ਜਾਣੀ ਹੈ। ਇਸ ਕਰਕੇ ਸਭ ਸੇ ਉੱਪਰ ਪ੍ਰਭ ਕਾ ਨਾਮ, ਕਿਉਂਕਿ ਜੇ ਰੱਬ ਹੀ ਵਿਸਾਰ ਦਿੱਤਾ ਤਾਂ ਸਾਡੇ ਕੋਲ ਕੁਛ ਵੀ ਨਹੀਂ ਹੈ। ਹੁਣ ਉਹ ਮਾਤਾ ਜੀ ਤੰਦਰੁਸਤ ਹੋ ਗਏ, ਉਹਨਾਂ ਵਿੱਚ ਸਬਰ ਆ ਗਿਆ, ਸੰਤੋਖ ਆ ਗਿਆ ਅਤੇ ਜਿਹੜੀ ਉਹਨਾਂ ਦੇ ਵਿੱਚ ਆਹ ਲਾਲਸਾ ਸੀ ਨਾ, ਇਹ ਬਿਲਕੁਲ ਹੀ ਖਤਮ ਕਰਤੀ। ਪਰਮਾਤਮਾ ਦਾ ਨਾਮ ਲਈਏ ਤਾਂ ਚੰਗੇ ਪਾਸੇ ਹੀ ਜਾਵਾਂਗੇ, ਜੇ ਬੁਰੇ ਦੇਖਾਂਗੇ ਤਾਂ ਬੁਰੇ ਪਾਸੇ ਹੀ ਜਾਵਾਂਗੇ। ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਪਰਮਾਤਮਾ ਦਾ ਨਾਮ ਲੈਣਾ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ। Waheguru.